ਕੀ ਨਾਂ ਜੀ ਆਪਣਾ?
ਮੇਰਾ ਨਾਮ ਅਮਨ ਹੈ ਜੀ।
ਅਮਨ ਜੀ ਇਹ ਜਿਹੜੇ ਤੁਹਾਡੇ ਹਾਲਾਤ ਹੈ ਕਿਸ ਤਰ੍ਹਾਂ ਬਣੇ ਹੈਗੇ?
ਸਰ ਇਹ ਮੇਰਾ ਬਚਪਨ 'ਚ ਹੀ ਐਕਸੀਡੈਂਟ ਹੋਇਆ ਸੀ ਇਹ। ਔਰ 10 ਸਾਲ ਦੀ ਉਮਰ ਸੀ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ। 20 ਸਾਲ ਹੋ ਗਏ ਮੇਰੇ ਐਕਸੀਡੈਂਟ ਹੋਏ ਦੇ ਨੂੰ। ਤੇ ਮੈਂ 6-7 ਮਹੀਨੇ ਮੰਜੇ ਤੇ ਵੀ ਰਿਹਾ। ਹਾਲਾਤ ਚੰਗੇ ਨਹੀਂ ਸੀ ਤੇ ਪਲੱਸ ਟੂ ਵੀ ਕੀਤੀ ਹੈ ਤੇ ਕੰਮ ਕੋਈ ਨਹੀਂ ਮਿਲਿਆ। ਬਥੇਰੇ ਵੀ ਫਾਰਮ ਵੀ ਭਰੇ, handicap ਕਿਤੇ ਵੀ ਨਿਕਲਦੇ ਫਾਰਮ ਵੀ ਭਰੇ, ਸਰਕਾਰ ਨੇ ਪਰ ਨਹੀਂ ਸੁਣੀ। ਚਲੋ ਫਿਰ ਮੈਂ ਦਿਹਾੜੀਆਂ ਵੀ ਲਾਈਆਂ, ਉਹਦੇ ਵਿੱਚ ਵੀ ਨਹੀਂ ਵਾਰਾ ਖਾਧਾ ਤੇ ਚਲੋ ਫਿਰ ਮੈਂ ਸੋਚਿਆ ਕਿ ਹੋਰ ਕਿਤੇ ਕੰਮ ਕਰਦਾ। ਮੈਂ ਕਿਤੇ ਹੋਰ ਵੀ ਗਿਆ, ਕਿਤੇ ਕਿਸੇ ਨੇ ਕੰਮ ਨਹੀਂ ਦਿੱਤਾ। ਤੇ ਸਾਡੇ ਅਰਪਣ ਬੱਸ ਜੀ ਹੈ ਤੇ ਮੈਂ ਉਹਨਾਂ ਦੀ ਗਿਆ ਉਹਨਾਂ ਕੋਲ ਤੇ ਮੈਂ ਕਿਹਾ ਜੀ ਭਾਅ ਜੀ ਮੈਨੂੰ ਕੰਮ ਚਾਹੀਦਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹਾਂ ਕਿ ਤੂੰ ਕੰਡਕਟਰੀ ਕਰ ਸਕਦਾ? ਮੈਂ ਹਾਂਜੀ ਮੈਂ ਕਰ ਸਕਦਾ। ਤੇ ਮੈਂ ਕੰਡਕਟਰੀ ਕਰਦਾ ਪਿਆ ਤੇ ਉਹਨਾਂ ਨੇ ਮੈਨੂੰ ਥੈਲਾ ਦਿੱਤਾ ਔਰ ਮੈਂ ਮਿਹਨਤ ਕਰਿਆ ਕਰਨਾ, ਮਿਹਨਤ ਦੀ ਖਾਇਆ ਕਰਨਾ ਤੇ ਔਰ ਆਪਣੇ ਬੱਚਿਆਂ ਦਾ ਗੁਜ਼ਾਰਾ ਵੀ ਕਰਿਆ ਕਰਨਾ।
ਗੁਜ਼ਾਰਾ ਹੋ ਜਾਂਦਾ ਜਿਸ ਤਰ੍ਹਾਂ ਤੁਸੀਂ ਕਨੈਕਟ
ਸਰ ਗੁਜ਼ਾਰਾ ਤਾਂ ਨਹੀਂ ਹੁੰਦਾ ਪਰ ਚਲੋ ਦਾਲ ਫੁਲਕਾ ਤਾਂ ਚੱਲਿਆ ਰਹਿੰਦਾ ਜੀ।
ਮੈਂ ਦੇਖਿਆ ਕਿ ਕਈ ਨੌਜਵਾਨ ਪੜ੍ਹੇ ਲਿਖੇ ਹੁੰਦੇ ਨੇ ਲੇਕਿਨ ਕੰਮ ਨਹੀਂ ਕਰਦੇ ਬੁਰੀ ਸੰਗਤ 'ਚ ਪੈ ਜਾਂਦੇ।
ਸਰ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮੇਰੇ ਵੀਰ ਬਸ ਕਮਾਉਣ, ਪੜ੍ਹੇ ਲਿਖੇ ਹੈ, ਕਮਾਉਣ ਆਪਣੇ ਮਾਤਾ ਪਿਤਾ ਨੂੰ ਵੀ ਦੇਣ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਤੇ ਘਰ ਕਿਸੇ ਦੇ ਅੱਗੇ ਅਧੀਨ ਨਾ ਹੋਣ ਤੇ ਨਾ ਕਿਸੇ ਕੋਲ ਮੰਗੇ। ਬਸ ਇਹੀ ਕਹਿਣਾ ਚਾਹੁੰਦਾ ਕਿ ਹਾਂ ਕਿ ਕਮਾਉਣ, ਵੱਧ ਤੋਂ ਵੱਧ ਕਮਾਉਣ।
ਹਾਂਜੀ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਵੀਨ ਹੈ ਜੀ।
ਪ੍ਰਵੀਨ ਜੀ ਅਹ ਜਿਸ ਤਰ੍ਹਾਂ ਅਮਨ ਹੋਰੀ ਦੇਖਿਆ ਕਿ ਹੈਂਡੀਕੈਪਡ ਹੈਗੇ ਨੇ ਲੱਤ ਕੱਟੀ ਗਈ ਦੀ ਇਹਨਾਂ ਦੀ ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦਾ ਮੁੰਡਾ ਮਿਹਨਤ ਨਾਲ ਕਮਾਏ ਕਰਦਾ ਜੀ, ਆਪਣੀ ਮਿਹਨਤ ਕਰੇ ਕਰਦਾ ਜੀ, ਆਪਣਾ ਪਰਿਵਾਰ ਪਾਲੇ ਕਰਦਾ ਜੀ, ਸਾਨੂੰ ਬੜਾ ਚੰਗਾ ਜੀ, ਸਾਡੇ ਨਾਲ ਵਧੀਆ ਰਹਿੰਦਾ ਮੁੰਡਾ, ਮਿਹਨਤ ਨਾਲ ਕਮਾਇਆ ਕਰਦਾ ਜੀ।
ਜਿਸ ਤਰ੍ਹਾਂ ਦੇਖਿਆ ਕਾਫੀ ਔਖਾ ਕੰਮ ਹੁੰਦਾ ਨਾ ਨਾ ਕੰਡਕਟਰੀ ਦਾ ਇੱਕ ਲੱਤ ਨਹੀਂ ਹੈ।
ਹਾਂਜੀ, ਔਖਾ ਤਾਂ ਹੈ, ਔਖਾ ਤਾਂ ਹੈ ਜੀ, ਕੰਮ ਔਖਾ ਫਿਰ ਵੀ ਕਰੀ ਜਾਂਦਾ ਜੀ। ਬਹੁਤ ਸਫਲਤਾ ਕਰਦਾ ਜੀ।
ਆਮ ਦੇਖਿਆ ਬੱਚੇ ਜਿਹੜੇ ਪੜ੍ਹ ਲਿਖ ਜਾਂਦੇ ਨੇ ਲੇਕਿਨ ਬੁਰੀ ਸੰਗਤ 'ਚ ਪੈਂਦੇ ਨੇ ਕੰਮ ਨਹੀਂ ਕਰਦੇ ਵੀ ਇਹ ਕੰਮ ਛੋਟਾ ਹੈਗਾ ਅਸੀਂ ਨਹੀਂ ਕਰਨਾ ਵੱਡਾ ਕੰਮ ਮਿਲਣਾ ਚਾਹੀਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਗੱਲ ਤੁਹਾਡੀ ਵਧੀਆ ਜੀ, ਪਰ ਲੇਕਿਨ ਮੁੰਡਾ ਹੌਸਲਾ ਨਹੀਂ ਛੱਡਦਾ ਜੀ ਆਪਣਾ ਜੀ, ਵਧੀਆ ਕੰਮ ਕਰਦਾ, ਮਿਹਨਤ ਕਰਦਾ ਜੀ, ਆਪਣੀ ਮਿਹਨਤ ਨਾਲ ਕਮਾਇਆ ਕਰਦਾ ਜੀ, ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਵਾਕਿਆ ਮੈਂ ਕੰਮ ਕਰਦਾ ਪਿਆ।
ਜਿਹੜੇ ਨਸ਼ਿਆਂ ਵਿੱਚ ਪੈ ਜਾਂਦੇ ਨੇ ਨੌਜਵਾਨ ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਮੁੰਡੇ ਨੂੰ ਦੇਖੋ, ਮੁੰਡਾ ਵੀ ਕਿੱਦਾਂ ਮਿਹਨਤ ਕਰ ਰਿਹਾ, ਤੁਸੀਂ ਵੀ ਉੱਦਾਂ ਮਿਹਨਤ ਕਰੋ।